lovepreet singh ਅਮਰ ਰਹੇ, ਅਮਰ ਰਹੇ, ਅਮਰ ਰਹੇ। lovepreet singh ਅਮਰ ਰਹੇ, ਅਮਰ ਰਹੇ, ਅਮਰ ਰਹੇ।
ਗੁੰਬਦ ਦੇ ਨਾਲ ਚੜਾ ਦੇ, ਨਾਲ ਬਾਹ ਦੇ।
ਦੁੱਖ ਦੀ ਗੱਲ ਹੈ, ਦੇਸ਼ ਦੀ ਖਾਤਰ ਸਾਡਾ ਨੌਜਵਾਨ ਅੱਜ ਦੇਸ਼ ਵਾਸਤੇ ਸ਼ਹੀਦ ਹੋਇਆ। ਸਾਡੀਆਂ ਅੱਖਾਂ ਨਮ ਕਰਦੀਆਂ ਨੇ। ਆਪਾਂ ਸਾਰਿਆਂ ਨੇ ਸ਼ਰਧਾਂਜਲੀ ਵੀ ਦਿੱਤੀ ਹੈ ਤੇ ਉੱਥੇ ਨਾਲ ਨਾਲ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਕਿਉਂਕਿ ਇੱਕ ਸਧਾਰਨ ਪਰਿਵਾਰ ਚੋਂ 2 ਕਿੱਲਿਆਂ ਵਾਲਾ ਜ਼ਿਮੀਂਦਾਰ ਨੇ ਪੜ੍ਹਾ ਲਿਖਾ ਕੇ ਆਪਣੇ ਬੱਚੇ ਨੂੰ ਇਸ ਅਗਨੀਵੀਰ ਭਰਤੀ ਕਰਾਇਆ ਤੇ ਬੜੇ ਵੱਡੇ ਬਲਬਲੇ ਹੁੰਦੇ ਆ ਪਰਿਵਾਰ ਦੇ। ਅੱਜ ਉਹ ਸਾਰੇ ਮਿੱਟੀ 'ਚ ਮਿਲੇ ਨੇ ਤੇ ਮੈਂ ਸਮਝਦਾ ਵੀ ਸਰਕਾਰਾਂ ਨੂੰ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਸੂਬੇ ਦੀ ਸਰਕਾਰ ਹੈ, ਪ੍ਰਸ਼ਾਸਨ ਵੀ ਖੜ੍ਹਾ ਹੈ, ਪਰਿਵਾਰ ਦੀ ਮਾਲੀ ਮਦਦ ਕਰਨੀ ਚਾਹੀਦੀ ਹੈ, ਕਰੋੜ ਕਰੋੜ ਰੁਪਈਆ ਦੇਣਾ ਚਾਹੀਦਾ। ਔਰ ਨਾਲ ਮੈਂ ਸਮਝਦਾ ਵੀ ਇੱਕ ਉਹਦੀ ਯਾਦਗਾਰ ਬਣਨੀ ਚਾਹੀਦੀ ਸਾਡੇ ਸ਼ਹੀਦ ਦੀ, ਜਿਹਨੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰੀ ਹੈ, ਔਰ ਉਸ ਪਰਿਵਾਰ ਦੀ ਮਦਦ ਵਾਸਤੇ ਸਰਕਾਰ ਨੂੰ ਮਾਲੀ ਸਹਾਇਤਾ ਦੇਣੀ ਚਾਹੀਦੀ ਹੈ, ਉਹਦੀ ਯਾਦਗਾਰ ਬਣਨੀ ਚਾਹੀਦੀ ਹੈ।
ਕੀ ਕਹੋਗੇ ਕਿ ਆਮ ਪਰਿਵਾਰ ਦਾ ਨੌਜਵਾਨ ਸੀ ਇਹ, ਸਰਕਾਰ ਵੱਲੋਂ ਨਾ ਪੰਜਾਬ ਵੱਲੋਂ ਨਾ ਸੈਂਟਰ ਵੱਲੋਂ ਕੋਈ ਹਲੇ ਵਿੱਤੀ ਸਹਾਇਤਾ ਲਈ ਕੋਈ ਐਲਾਨ ਨਹੀਂ ਆਇਆ ਜੀ?
ਮੈਂ ਉਹੀ ਕਰ ਰਿਹਾ। ਮੈਂ ਸਾਡੀ ਇੱਕ ਬੜਾ ਸ਼ਾਨ ਵਾਲਾ ਦੇਸ਼ ਦੀ ਸੁਰੱਖਿਆ ਦਾ ਬੜਾ ਵੱਡੀ ਏਜੰਸੀ ਹੈ ਜਿਹੜੀ ਫੌਜ ਹੈ, ਪਰੰਤੂ ਫੌਜ ਦੇ ਨਾਲ ਵੀ ਖਿਲਵਾੜ ਕਰਨ ਲੱਗ ਗਏ ਨੇ। 4 ਸਾਲ ਦੀ ਭਰਤੀ, 4 ਸਾਲ ਦੇ ਵਿੱਚ ਕੀ ਤਾਂ ਜਵਾਨ ਟ੍ਰੇਨਡ ਹੋ ਜਾਊਗਾ, ਕੀ ਜਵਾਨ ਸਰਵਿਸ ਕਰਕੇ ਘਰ ਆ ਜਾਊਗਾ। ਇਹਨਾਂ ਦਾ ਭਵਿੱਖ ਵਿਚਾਰਿਆਂ ਦਾ ਬਿਲਕੁਲ ਹੀ ਮੈਂ ਕਹਿੰਨੂੰ ਚੰਗਾ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ 4 ਸਾਲ ਦੇ ਵਿੱਚ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਤਾਂ ਪਰਿਵਾਰ ਕਿੱਥੇ ਜਾਊਗਾ? ਕਮ ਸੇ ਕਮ ਜੇ ਰੈਗੂਲਰ ਫੌਜ 'ਚ ਹੋਊਗਾ ਤਾਂ ਉਹਦੀ ਪੈਨਸ਼ਨ ਸੰਬੰਧੀ, ਉਹਦੀ ਗ੍ਰੈਜੂਟੀ ਸੰਬੰਧੀ, ਉਹਦਾ ਇੰਸ਼ੋਰੈਂਸ ਪਰਿਵਾਰ ਨੂੰ ਕਾਫੀ ਹੱਦ ਤੱਕ ਸੇਫ ਕਰਦਾ। ਪਰੰਤੂ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਸਾਨੂੰ ਇਹਨਾਂ ਪਰਿਵਾਰਾਂ ਦੀ ਬੜੀ ਚਿੰਤਾ ਹੁੰਦੀ ਹੈ ਔਰ ਸਰਕਾਰ ਤੋਂ ਉਮੀਦ ਕਰਦੇ ਹਾਂ ਇਹਨਾਂ ਨੂੰ ਯੋਗ ਮੁਆਵਜ਼ਾ, ਇਹਨਾਂ ਦੇ ਪਰ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਦੇ ਕੇ ਜ਼ਰੂਰ ਨਿਵਾਜਣਾ ਚਾਹੀਦਾ। ਬੜੀ ਵੱਡੀ ਕੁਰਬਾਨੀ ਹੈ ਇਸ ਵਿੱਚ।
ਹਾਂਜੀ, ਕੀ ਨਾਮ?
ਮੈਂ ਰਿਟਾਇਰਡ ਸੂਬੇਦਾਰ ਮੇਜਰ ਦਰਸ਼ਨ ਸਿੰਘ, ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਡਿਸਟ੍ਰਿਕਟ ਮਾਨਸਾ। ਮੇਰੇ ਨਾਲ ਨੇ ਰਣਜੀਤ ਸਿੰਘ ਜੀ ਮੋਹਰ ਸਿੰਘ ਵਾਲਾ, ਇਹ ਵੀ ਸਾਬਕਾ ਸੈਨਿਕ ਜਥੇਬੰਦੀ ਦੇ ਐਕਟਿਵ ਪ੍ਰਧਾਨ ਨੇ ਲੀਗ ਦੇ। ਸੋ ਅੱਜ ਅਸੀਂ ਸ਼ਹੀਦ lovepreet singh ਜੀ ਦੇ ਅੰਤਿਮ ਯਾਤਰਾ 'ਚ ਸਾਰੇ ਸ਼ਾਮਲ ਹੋਏ ਹਾਂ। ਸ਼ਹੀਦ lovepreet singh ਜੀ ਨੇ ਕੁਪਵਾੜਾ ਦੇ ਵਿੱਚ, ਜੰਮੂ ਕਸ਼ਮੀਰ ਕੁਪਵਾੜਾ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਹੈ, ਜੋ ਕਿ 99 ਫੀਲਡ ਰੈਜੀਮੈਂਟ ਦਾ ਅਗਨੀਵੀਰ ਸੀਗਾ। ਮੈਂ ਇੱਥੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਬੜੀ ਫਖਰ ਵਾਲੀ ਗੱਲ ਹੈ ਕਿ ਸਭ ਤੋਂ ਪਹਿਲੀ ਜੋ ਸ਼ਹੀਦੀ ਅਗਨੀਵੀਰ ਦੀ ਹੋਈ ਸੀ, ਉਹ ਵੀ ਮਾਨਸਾ ਜ਼ਿਲ੍ਹੇ ਦੇ ਹਿੱਸੇ ਆਈ ਸੀ, ਸ਼ਹੀਦ ਅੰਮ੍ਰਿਤਪਾਲ ਸਿੰਘ ਕੋਟਲੀ ਕਲਾਂ ਤੋਂ। ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਘਟਨਾਕ੍ਰਮ ਹੋਏ ਸੀ, ਕਿਉਂਕਿ ਜੋ ਅਗਨੀਵੀਰ ਯੋਜਨਾ ਹੈ ਇਹਦੇ ਵਿੱਚ ਛੁੱਟੀ ਵੀ ਘੱਟ ਹੈ, ਤਨਖਾਹ ਵੀ ਘੱਟ ਹੈ। ਆਪਾਂ ਅੱਜ ਸਾਰੇ ਮਿਲ ਕੇ ਇਹੀ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਸ ਬੰਦੇ ਨੇ ਫੌਜ ਵਾਲੀ ਵਰਦੀ ਪਾ ਲਈ ਉਹੀ ਹਥਿਆਰ ਹੈ। ਜਿਵੇਂ ਆਪਣਾ ਸ਼ਹੀਦ lovepreet singh ਕੁਪਵਾੜਾ ਦੇ ਵਿੱਚ ਸ਼ਹੀਦ ਹੋਇਆ, ਤਾਂ ਉੱਥੋਂ ਦੀਆਂ ਜੋ ਭੂਗੋਲਿਕ ਪਰਿਸਥਿਤੀਆਂ ਹੈ, ਬਹੁਤ ਦੁਰਗਮ ਇਲਾਕਾ, ਜੋਖਮ ਭਰਿਆ ਇਲਾਕਾ ਹੈ। ਜਿਵੇਂ ਉੱਥੋਂ ਦਾ ਮੌਸਮ ਤੇ ਬਰਫ਼ ਪੈਂਦੀ ਹੈ, ਨਾਲ ਨਾਲ ਉੱਥੇ ਬੜੇ ਮਿਲੀਟੈਂਸੀ ਦਾ, ਇਨਸਰਜੈਂਸੀ ਵਾਲਾ ਏਰੀਆ ਹੈ। ਸੋ ਐਸੀ ਜਗ੍ਹਾ ਦੇ ਵਿੱਚ ਉਹਨਾਂ ਨੂੰ ਜਿੰਨੇ ਵੀ ਇੱਕ ਰੈਗੂਲਰ ਫੌਜੀ ਨੂੰ ਬੈਨੀਫਿਟ ਮਿਲਣੇ ਚਾਹੀਦੇ, ਉਹ ਸਾਰੇ ਇਹਨਾਂ ਨੂੰ ਜੋ ਵੀ ਹੈ ਉਹਨਾਂ ਨੂੰ ਐਕਸ ਗ੍ਰੇਸ਼ੀਆ ਗ੍ਰਾਂਟ ਹੈ ਉਹ ਮਿਲਣਾ ਚਾਹੀਦਾ। ਬਾਕੀ ਅਸੀਂ ਜਿਵੇਂ ਧੰਨਵਾਦ ਵੀ ਕਰਾਂਗੇ ਪੰਜਾਬ ਗੌਰਮੈਂਟ ਦਾ। ਅੱਜ ਮੈਂ ਅਖਬਾਰ ਪੜ੍ਹਿਆ ਸੀ ਕਿ ਉਹਨਾਂ ਨੂੰ ਪੂਰਨ ਜੋ ਵੀ ਉਹਨਾਂ ਦੀ ਬਣਦੀ ਸਹਾਇਤਾ ਪੰਜਾਬ ਗੌਰਮੈਂਟ ਦੇ ਵੱਲੋਂ ਦਿੱਤੀ ਜਾਊਗੀ। ਇਸੇ ਤਰ੍ਹਾਂ ਆਪਾਂ ਸਾਰੇ ਚਾਹੁੰਦੇ ਹਾਂ ਕਿ ਸੈਂਟਰ ਗੌਰਮੈਂਟ ਵੱਲੋਂ ਵੀ ਇੱਕ ਰੈਗੂਲਰ ਫੌਜੀ ਵਾਲੀਆਂ ਉਹੀ ਪੈਨਸ਼ਨਾਂ, ਉਹੀ ਸਾਰੀ ਸਹਾਇਤਾ ਮਿਲਣੀ ਚਾਹੀਦੀ ਹੈ। ਬਾਕੀ।
ਦੇਖੋ, ਸਾਡੇ ਪਿੰਡ ਤੇ ਅੱਜ ਇੱਕ ਅਸਹਿ ਤੇ ਅਕਹਿ ਘਟਨਾ ਹੋਈ ਹੈ। ਸਾਡਾ ਬਹੁਤ ਹੀ ਹੋਣਹਾਰ ਨੌਜਵਾਨ 24 ਸਾਲ ਦੀ ਉਮਰ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਿਆ, ਜਿਹਨੂੰ ਕਿ ਅਜੇ 2 ਸਾਲ ਹੀ ਹੋਏ ਸੀ ਨੌਕਰੀ ਜੁਆਇਨ ਕੀਤੀ ਨੂੰ। ਅਸੀਂ ਉਸ ਸੰਬੰਧ ਨਾਲ ਪਰਿਵਾਰ ਨਾਲ ਸਾਰਾ ਪਿੰਡ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਕਿ ਉਹਨਾਂ ਨੂੰ ਐਡਾ ਵੱਡਾ ਦੁੱਖ ਝੱਲਣ ਦੀ ਸ਼ਕਤੀ ਬਖਸ਼ੇ। ਤੇ ਉੱਥੇ ਹੀ ਅਸੀਂ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਸਰਕਾਰੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਤੇ ਆਰਥਿਕ ਸਹਾਇਤਾ ਜਿੰਨੀ ਵੀ ਵੱਧ ਤੋਂ ਵੱਧ ਹੋ ਸਕਦੀ ਹੈ, ਤੇ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਸੈਨਿਕ ਸਕੂਲ ਉਸ ਮੁੰਡੇ ਦੀ ਸਾਡੇ ਦੀ ਯਾਦ ਦੇ ਵਿੱਚ ਖੋਲ੍ਹਣ ਦੀ ਅਸੀਂ ਜਿਹੜਾ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਹੈਗਾ ਤੇ ਉਮੀਦ ਕਰਦੇ ਹਾਂ ਵੀ ਅਸੀਂ ਸਾਡੇ ਪਿੰਡ ਦੇ ਵਿੱਚ ਸੈਨਿਕ ਸਕੂਲ ਹੈ ਜਿਹੜਾ ਉਹ ਖੁਲ੍ਹਵਾਵਾਂਗੇ ਉਹਦੀ ਯਾਦ ਦੇ ਵਿੱਚ।
ਸਾਡਾ ਬੱਚਾ ਅੱਜ ਸ਼ਹਾਦਤ ਦੇ ਗਿਆ। ਕੁਰਬਾਨੀਆਂ ਦੇਸ਼ ਲਈ, ਜਿਹੜੀ ਹਮੇਸ਼ਾ ਰਹਿੰਦੀ ਦੁਨੀਆ ਤੱਕ ਇਹ ਕੁਰਬਾਨੀਆਂ ਯਾਦ ਰੱਖੀਆਂ ਜਾਂਦੀਆਂ ਨੇ। ਇੱਕ ਮਾਂ ਨੇ ਜਦੋਂ ਤੋਰਿਆ ਸੀਗਾ, ਬੜੇ ਚਾਵਾਂ ਨਾਲ, ਬੜੀਆਂ ਉਮੀਦਾਂ ਨਾਲ ਤੋਰਿਆ ਸੀਗਾ ਕਿ ਜਾ ਕੇ ਦੇਸ਼ ਲਈ ਕੁਛ ਕਰੇ, ਸਾਡੇ ਲਈ ਕੁਛ ਕਰੇ। ਤੇ ਅੱਜ ਵੇਖ ਲਓ, ਆ ਤੁਹਾਡੇ ਸਾਹਮਣੇ ਆਪਾਂ ਅੱਜ ਅੰਤਿਮ ਪੜਾਅ ਤੇ ਖੜ੍ਹੇ ਹਾਂ ਲਵਦੀਪ ਦੇ ਤੇ ਸੰਸਕਾਰ ਆ। ਸਾਨੂੰ ਮਾਣ ਆ, ਫਕਰ ਆ ਮਾਨਸਾ ਜ਼ਿਲ੍ਹੇ ਨੂੰ, ਅਕਲੀ ਵਾਲਿਆਂ ਨੂੰ, ਸਾਨੂੰ ਲੋਕਾਂ ਨੂੰ ਮਾਣ ਆ ਕਿ ਆਪਦੀ ਜੋ ਸੋਚ ਲੈ ਕੇ ਗਿਆ ਸੀਗਾ ਲੋਕਾਂ ਲਈ, ਸਾਡੇ ਲਈ ਲੜਾਈ ਲੜ ਕੇ ਅੱਜ ਉਹ ਸ਼ਹਾਦਤ ਪਾ ਗਿਆ। ਅਸੀਂ ਹਮੇਸ਼ਾ ਉਹਨੂੰ ਯਾਦ ਰੱਖਾਂਗੇ, ਉਸਦੇ ਪਰਿਵਾਰ ਨਾਲ ਨਿੱਜੀ ਤੌਰ 'ਤੇ ਤੇ ਸਰਕਾਰੀ ਤੌਰ 'ਤੇ ਵੀ। ਸੀਐਮ ਸਾਹਿਬ ਦਾ ਬਿਆਨ ਸੀਗਾ ਕਿ ਇਸ ਪਰਿਵਾਰ ਦੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ।